ਵੀਰੇ ਆਪਾਂ ਨਾ ਇਹਦੇ ਵਿੱਚ ਮੈਮਰੀ ਕਾਰਡ ਹੈ ਨਹੀਂ ਸੀ, ਹੁਣ ਆਪਾਂ ਮੈਮਰੀ ਕਾਰਡ ਇਹਦੇ ਵਿੱਚ ਪਾਤਾ। ਹੁਣ ਡਰੋਨ ਨੂੰ ਉਡਾਉਂਦੇ ਆ, ਲੋ ਪਾਉਣ ਲੱਗੇ ਪਾਉਣ ਲੱਗੇ ਆ। ਤੇ ਹੁਣ ਆਪਾਂ ਡਰੋਨ ਉਡਾਵਾਂਗੇ ਤੇ ਇੱਥੇ ਕਣਕਾਂ ਕੁਣਕਾਂ 'ਚ ਇੱਧਰ ਉਡਾ ਕੇ ਵੇਖਦੇ ਆ ਵੀ ਕਿਵੇਂ ਆ, ਕਿਵੇਂ ਸ਼ਾਟ ਆਉਂਦੇ ਆ ਇਹਦੇ, ਤੁਹਾਨੂੰ ਦਿਖਾਉਂਦੇ ਆ। ਠੀਕ ਆ, ਵਲੌਗ 'ਚ ਪਾਵਾਂਗੇ, ਦੇਖਿਓ ਫਿਰ। ਲਓ ਵੀ ਅੱਜ ਐਡਮਿੰਟਨ ਆਇਆ ਵੈ ਸੀ ਆਪਣਾ ਬੇਲੀ ਸ਼ਹਿਰੀ। ਇਹ ਬਾਈ ਰੀਫਰ ਦਾ ਕੰਮ ਕਰਦਾ ਤੇ ਮੈਂ ਕਿਹਾ ਚੱਲ ਅੰਦਰੋਂ ਵੇਖੀਏ ਤਾਂ ਸਹੀ ਕੀ ਸਿਸਟਮ ਆ। ਅੱਛਾ, ਆਹ ਲੌਕ ਕਰਤੀ ਪਾਈਪ ਹੈ,
ਲੌਕ ਕਰਤੀ। ਹਾਂ, ਲਾ ਲਾ ਤੇ ਉਧਰ ਸਟ੍ਰੈਪ ਲਾਤੀ ਬਸ। ਠੀਕ ਹੈ, ਇੱਥੇ ਕੈਲਗਰੀ ਜਾਣਾ, ਕੋਈ ਉਹ ਨਹੀਂ। ਇਹ ਉਹਨਾਂ ਦਾ ਜੂਸ ਆ,
ਕੈਲਗਰੀ ਜਾਣਾ। ਜੇ ਮੰਨ ਲਾ ਇਹ ਤੂੰ ਉੱਪਰ ਆ, ਫਿਰ ਇਹਨਾਂ ਦੇ ਵਿੱਚ ਲੌਕ ਫਸਣੇ ਹੈ।
ਫਿਰ ਇਹਨਾਂ 'ਚ ਲੱਗ ਜਾਂਦੇ। ਹਾਂ, ਸਟ੍ਰੈਪਾਂ ਆਪਣੇ ਕੋਲ ਹੋਰ ਹੈਗੀਆਂ।
ਹਾਂ
ਸਟ੍ਰੈਪ ਆਪਾਂ ਇਹਦੇ ਤੋਂ ਐ ਕ੍ਰਾਸ ਵੀ ਪਾ ਸਕਦੇ ਆ, ਵੀ ਵੀ ਪਾ ਸਕਦੇ ਆ, ਸਿੱਧੀ ਵੀ ਪਾ ਸਕਦੇ ਆ ਐਂ ਕਰਕੇ।
ਹਾਂ, ਠੀਕ ਆ।
ਹੁਣ ਜਿਵੇਂ ਆ ਪੈਲਟ ਆ ਹਨਾ ਜਿਹੜੀ ਆਪਣੀ,
ਹਾਂ, ਜਿਹੜਾ ਹੁਣ ਇਹਦੇ ਵਿੱਚ ਗੈਪ ਆ ਹਨਾ, ਇਹਨੂੰ ਹੁਣ ਇੱਧਰ ਉੱਧਰ ਹਿੱਲਣ ਤੋਂ ਕੀ ਹੱਲ ਕਰੂੰਗੇ ਇਹਦਾ?
ਇਹਦਾ ਕੋਈ ਚੱਕਰ ਨਹੀਂ ਇਹਦਾ ਇਹ, ਕਿਉਂਕਿ ਇੱਥੇ ਨੇੜੇ ਜਾਣਾ। ਜਦੋਂ ਆਪਾਂ ਅਮਰੀਕਾ ਤੋਂ ਚੱਕਦੇ ਆ ਲੋਡ, ਉਹ ਕੀ ਕਰਦੇ ਆ, ਵਿਚਾਲੇ ਏਅਰ ਬੈਗ ਪਾ ਦਿੰਦੇ ਆ।
ਅੱਛਾ,
ਬੈਗ ਪਾ ਕੇ ਉਹਦੇ 'ਚ ਹਵਾ ਭਰ ਦਿੰਦੇ ਤੇ ਐ ਉਹ ਉਹ
ਵੈਸੇ ਨਹੀਂ ਕੋਈ ਚੀਜ਼ ਲੋਡ ਵਾਲੀ ਚੀਜ਼ ਇਹਨਾਂ ਚੋਂ ਨਹੀਂ ਕੋਈ ਲੱਗਦੀ ਵਿੱਚ ਕੋਈ ਫੱਟੀ ਫੁੱਟੀ।
ਨੋ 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 ਨਹੀਂ ਕੁਛ, ਕਿਉਂਕਿ ਇਹਦੇ ਆਸੇ ਪਾਸੇ ਵਾਲ ਆ ਨਾ, ਕੋਈ ਚੱਕਰ ਨਹੀਂ। ਹੁਣ ਜਿਵੇਂ ਬੈਲਟ ਆ, ਮੰਨ ਲਾ ਇੱਥੇ ਪਾ ਲਈ, ਇੱਥੋਂ ਪਾ ਕੇ ਇਹਦੇ ਵਿੱਚ ਦੀ ਕੱਢ ਕੇ ਇੱਧਰ ਦੀ, ਇੱਧਰ ਦੀ ਕੱਢ ਕੇ ਇੱਧਰ ਦੀ ਕੱਢ ਕੇ ਫਿਰ ਇੱਥੇ ਪਾ ਦੇਣੀ ਆ।
ਓਕੇ, ਹਾਂ ਹਾਂ,
ਉਹਨੂੰ ਕਹਿ ਦਿੰਦੇ ਵੀ, ਉਹ ਵੀ ਬਣ ਜਾਂਦੀ ਹੈ।
ਓਕੇ, ਠੀਕ ਆ। ਰੀਫਰ ਦਾ ਐਕਸਪੀਰੀਅੰਸ ਵੀ ਹੈ।
ਹਾਂ
ਅੱਛਾ, ਕੂਲਿੰਗ ਦਾ ਸਾਰਾ ਇੱਥੋਂ ਚੱਲਦਾ?
ਹਾਂ, ਉਹਦੇ ਉਹ ਅੱਗੇ ਆਹ ਵੈਂਟ ਆ ਸਾਰੀ ਇੱਧਰ ਦੀ ਵੀ ਆਉਂਦੀ ਆ, ਬਾਹਰ ਆਉਂਦੀ ਆ, ਉਹ ਅੰਦਰੋਂ ਬਾਹਰ ਵੀ ਆਉਂਦੀ ਆ।
ਨਹੀਂ, ਇਹ ਵੈਂਟ ਕਿਹੜੇ ਪਾਸੇ ਇਹਦੇ? ਵੈਂਟ ਅੱਗੇ ਹੀ ਆ ਫਿਰ ਆ, ਸਾਰੇ ਵੈਂਟ ਹੀ ਆ। ਓਕੇ, ਲੈ ਬਈ ਸ਼ਹਿਰ ਅੱਜ ਆਪਣੇ ਸ਼ਹਿਰ ਆਇਆ ਵਿਆ ਮੁੰਡਾ।
ਬੱਲੇ, ਇੰਨਾ ਕੁ ਕੰਮ ਆ ਬਸ।
ਇਹ ਪੱਲਿਆਂ 'ਚ ਵੀ ਹੁੰਦਾ ਹੋਊਗਾ ਪਹਿਲਾਂ, ਇੱਕ ਪੱਲਾ ਆਹੀ ਲੱਗਦਾ ਹੋਊਗਾ ਪਹਿਲਾਂ ਹਨਾ?
ਪਹਿਲਾਂ ਇੱਧਰ ਨਾ ਲੱਗਦਾ ਹਮੇਸ਼ਾ, ਕਿਉਂਕਿ ਆਹ ਲੱਗਣਾ ਨਹੀਂ ਨਾ, ਆਹ
ਹਾਂ ਹਾਂ, ਬਾਅਦ ਚ ਉੱਤੇ ਆ ਜਾਂਦਾ। ਠੀਕ ਹੈ।
ਇਹ ਹਮੇਸ਼ਾ ਜਦੋਂ ਸੀਲ ਲੱਗਣੀ ਆ, ਉਹ ਇੱਧਰਲੇ ਪਾ ਇੱਧਰਲੇ ਡੋਰ ਤੇ ਲੱਗਦੀ ਸੀ ਹਮੇਸ਼ਾ ਹੀ।
ਹਾਂ ਹਾਂ, ਕਿਉਂਕਿ ਉਹ ਤਾਂ ਖੁੱਲ ਨਹੀਂ ਸਕਦਾ।
ਹਾਂ,
ਠੀਕ ਹੈ।
ਇਹ ਖੁੱਲਦਾ ਹੁੰਦਾ, ਜੇ ਇੱਧਰ ਸੀਲ ਲੱਗੀ ਤਾਂ ਉਹਨੇ ਚੱਲ ਜਾਣਾ।
ਤੇ ਆਹ ਕਿਸ ਚੀਜ਼ ਲਈ ਆ? ਕਿਹਦਾ ਟੈਂਪਰੇਚਰ ਚੈੱਕ ਕਰਨ ਵਾਸਤੇ?
ਇਹ ਤਾਂ ਵੈਸੇ ਹਾਂ, ਅੰਦਰ ਦੇਖਣ ਵਾਸਤੇ, ਜਿਵੇਂ ਕਈ ਵਾਰ ਲੋ ਲੜ ਕਿਵੇਂ ਆ ਵੀ ਕੀ ਹਿਸਾਬ ਕਿਤਾਬ।
ਦੇਖਣ ਵਾਸਤੇ।
ਜਿਵੇਂ ਮੰਨ ਲਓ ਆਪਾਂ ਵਾਸ਼ ਕਰਾਇਆ ਇਹ ਤੇ ਇਹਨੂੰ ਆਪਾਂ ਖੋਲ ਕੇ ਰੱਖ ਸਕਦੇ ਹਾਂ ਵੀ ਅੰਦਰੋਂ ਠੀਕ ਹੋ ਜੇ ਟੈਂਪਰੇਚਰ।
ਹਾਂ, ਠੀਕ ਆ। ਉਹ ਕਿਵੇਂ ਬੈਠਾ ਵਿੱਚ? ਤੋਰਨਾ ਹੁਣ ਕਿੱਧਰ ਨੂੰ ਕੱਢਣਾ ਇਹ?
ਉਹ ਨਜ਼ਾਰੇ ਉਹ ਨਜ਼ਾਰੇ ਨਹੀਂ, ਉਹ ਨਜ਼ਾਰੇ ਲੈਂਦਾ।
ਉਹ ਉੱਥੇ ਠੱਲ ਦੇਵੇ ਨਾ,
ਨਹੀਂ ਨਹੀਂ, ਖੜ ਜਾ, ਉਹ ਹਜੇ ਉਹਨੇ ਸੀਲ ਲਾਉਣਾ ਹੋਣਾ।
ਤੋਰੀ ਨਾ ਅਜੇ ਪਈ ਜਾਂਦਾ ਸੀ ਹਨਾ। ਕਿੱਥੇ ਸੀ ਗੇਰ ਇਹਦਾ?
ਉਹ ਆ ਤੂੰ ਵੇਖੀ ਇੱਕ ਵਾਰੀ ਖੜਾ ਹੋਈ ਆ ਵੀ।
ਵਿਖਾ ਦੇ ਅੰਦਰੋਂ ਯਾਰ ਆਪਣੇ ਬੰਦਿਆਂ ਨੂੰ ਵਿਖਾਈ। ਕਹਿਣ ਵਾਸਤੇ ਦੇਖ ਲਓ ਬਈ।
ਆ ਦੇਖ ਆ ਰੇ, ਆ ਨਿਊਟਰਲ ਆ, ਆ ਡਰਾਈਵ ਆ, ਐ ਕਰ ਦੋਗੇ ਐ ਰਿਵਰਸ ਆ।
ਆ ਲੈ
ਆ ਸਕਰੀਨ ਬਹੁਤ ਸੋਹਣੀ ਹੈ ਇਹਦੀ, ਸਪੀਡੋਮੀਟਰ ਬਹੁਤ ਸੋਹਣਾ।
ਸੈਕਿੰਡ ਹੈਂਡ ਟਾਇਰ ਮਿਲ ਗਏ ਮੈਨੂੰ ਸੱਠ ਡਾਲਰਾਂ ਦੇ।
ਬਸ ਠੀਕ ਆ ਫਿਰ।
ਇਹ ਜਿਹੜੀ ਗੱਡੀ ਹੈ ਨਾ ਬਾਈ, ਸੁਣ ਲਓ, ਨੰਬਰ ਦੱਸ ਓਏ, ਜੇ ਰੋਡ ਤੇ ਹੁੰਦੀ ਸੀ ਨਾ, ਸਾਈਡ ਤੇ ਹੋ ਜਾਂਦਾ, ਪਤਾ ਨਹੀਂ ਕੀ ਕੀ ਖੋਲਣਾ, ਟਾਇਰ ਕਿਸੇ ਵੱਲ ਨੂੰ ਭੱਜਣਗੇ, ਬਾਰੀਆਂ ਕਿਸੇ ਵੱਲ ਨੂੰ।
ਹਾਂ,
ਜਿਹੜੇ ਹਿਸਾਬ ਨਾਲ ਮਹਿੰਗਾ ਸੌਦਾ ਕੀਤਾ ਨੇ। ਰੇਂਜ ਰੋਵਰ ਠਲਤੀ ਫਿਰ।
ਰੇਂਜ ਰੋਵਰ ਢਲਤੀ ਵੀਰੇ, ਐ ਧਵਾ ਧੂ ਕੇ, ਪਾਣੀ ਪੂਣੀ ਮਾਰ ਕੇ ਥੱਲੋਂ ਉੱਤੋਂ ਜਮਾ ਕਢਾਤੀ।
ਬਸ ਫਿਰ ਇੰਸ਼ੋਰੈਂਸ ਬੰਦ ਕਰਾ ਦੇ ਉਹਦਾ।
ਬਾਈ ਦੱਸਾਂ ਕੀ ਚੱਕਰ ਆ, ਮੈਂ ਤੁਹਾਨੂੰ ਦੱਸਦਾ, ਇਹਦੀ ਪਹਿਲਾਂ ਹੀ ਬੇਵਕੂਫੀ ਸੀ।
ਇੰਸ਼ੋਰੈਂਸ ਬੰਦ ਕਰਾ, ਪਾਰਕਿੰਗ ਇੰਸ਼ੋਰੈਂਸ।
ਜਿਹੜੀ ਉਹ ਗੱਡੀ ਆ ਨਾ, ਉਹ ਗੱਡੀਆਂ ਇਹ ਟਰੱਕਾਂ ਦੇ ਯਾਣਾ ਯੂਣਾ ਚ ਥੱਲਣ ਹੋਣੀ। ਵੈਸੇ ਅੱਗੇ ਨੇ
ਰੇਂਜ ਰੂਜ ਨਹੀਂ
ਹਾਂ,
ਮਸਟੈਂਗ ਲਈ, ਉਦੋਂ ਇਹ ਕਹਿੰਦਾ ਸ਼ੀਸ਼ੇ 'ਚ ਵੱਜਿਆ, ਪਤਾ ਨਹੀਂ ਹਨਾ।
ਆਹੋ, ਉਹਦਾ ਸ਼ੀਸ਼ਾ ਟੁੱਟ ਗਿਆ ਸੀ। ਨਹੀਂ, ਬੱਟੀਆਂ ਉਹਦੇ ਵੀ ਵੱਜਣ ਲੱਗ ਗਈਆਂ ਸੀ, ਬੱਟੀਆਂ ਇਹਦੇ ਵੱਜਣ ਲੱਗ ਗਈਆਂ।
ਚੱਲਦਾ ਅੱਜ ਕੋਈ ਅਣਖੀਲਾ ਕਿ ਨਹੀਂ ਹੈਗਾ, ਡੱਕ ਡੁੱਕ ਨਹੀਂ।
ਮੈਂ ਉਹ ਉਹਦਾ ਸਪੀਡ, ਉਹਦੀ ਸਾਊਂਡ ਸਿਸਟਮ ਬੜਾ ਵਧੀਆ।
ਕ੍ਰਾਈਸਲਰ ਦਾ।
ਹਾਂ,
ਕਿਹੜੇ ਰੰਗ ਦੀ?
ਬਲੈਕ ਕਲਰ ਦੀ ਮਰੂਤੀ
ਕਾਲੇ ਰੰਗ ਦੀ ਸੀ ਓਰੀਜਨਲ।
ਮਰੂਤੀ।
ਸ਼ਹਿਰ 'ਚ ਇਹਦੇ ਕੋਲੇ ਸੀ, ਇਕੱਲੇ ਕੋਲੇ
ਹਾਂ,
ਬਲੈਕ ਤਾਂ ਹੁੰਦੀ ਨਹੀਂ ਯਾਰ।
ਬਲੈਕ ਹੁੰਦੀ ਆ
ਪੰਜਾਬ 'ਚ ਮੇਰੇ ਕੋਲੇ ਸੀਗੇ ਇੱਕ, ਇੱਕ ਸੀ ਮੁਹਾਲੀ ਮੁੰਡੇ ਕੋਲੇ ਤੇ ਇੱਕ ਮੇਰੇ ਕੋਲੇ।
ਬਲੈਕ ਮਰੂਤੀ।
ਮਰੂਤੀ ਬਲੈਕ ਉਹ
ਬਈ ਲੋਕ ਵੇਖ ਕੇ ਆਏ ਪੁੱਛਦੇ ਹੁੰਦੇ ਸੀ, ਬਈ ਤੁਸੀਂ ਇਹ ਕਾਲਾ ਰੰਗ ਕਰਾਇਆ?
ਰੰਗ ਪੁਲਿਸ ਵਾਲਿਆਂ ਨੇ
ਜੋ ਕਾਪੀ ਮੂਹਰੇ ਰੱਖਦਾ ਸੀ ਨਾ, ਉਦੋਂ ਪਤਾ ਲੱਗਦਾ ਸੀ ਵੀ ਏਜੰਸੀ ਦੀ ਬਲੈਕ।
ਬਲੈਕ ਆਉਂਦੀ ਨਹੀਂ ਯਾਰ ਮਰੂਤੀ।
ਆਉਂਦੀ ਨਹੀਂ, ਉਹ ਘੱਟ ਆਈਆਂ, ਬਹੁਤ ਰੇਅਰ ਆਈਆਂ। ਤੇ ਪੁਲਿਸ ਵਾਲੇ ਨੇ ਰੋਕ ਲਿਆ ਭਰਾਵਾ ਤਰਨ ਤਾਰਨ।
ਹੂੰ
ਕਹਿੰਦਾ ਮੈਂ ਬਣਾਉਣਾ ਤੁਹਾਨੂੰ, ਕਹਿੰਦਾ ਕਹਿੰਦਾ ਰੰਗ ਤਾਂ ਆਉਂਦਾ ਨਹੀਂ, ਕਹਿੰਦਾ ਕਾਲਾ ਕਹਿੰਦਾ।
ਹੂੰ ਤੁਸੀਂ ਕਾਰ ਐਂ ਰੰਗ ਕਿਵੇਂ ਕਰ ਸਕਦੇ ਆ ਕਹਿੰਦਾ।
ਤੇ ਹਾਂ, ਮੈਂ ਕਾਪੀ ਰੱਖਤੀ ਮੂਹਰੇ, ਮੈਂ ਕਿਹਾ ਤੁਸੀਂ ਐ ਚੰਗੀ ਤਰ੍ਹਾਂ ਤਸੱਲੀ ਕਰ ਲਓ।
ਪਤਾ ਨਹੀਂ ਹਰੇ ਹਰੇ ਜਿਹਾ ਕੀ ਸਾਗ ਪਾਈ ਫਿਰਦਾ, ਪਤਾ ਨਹੀਂ ਪਤਾ ਨਹੀਂ ਕੀ ਮੰਗਾਏ ਨੇ। ਜਿਉਂਦਾ ਰਿਹਾ ਸ਼ਹਿਰੀ ਜਿਹੜਾ ਵਿਚਾਰੇ ਨੇ ਭੁੱਖਿਆਂ ਦੇ ਮੂੰਹ 'ਚ ਰੋਟੀ ਪਾਤੀ। ਰਾਤ ਮੀਂਹ ਪਿਆ ਬਾਈ, ਯਾਰ 'ਚ ਨਰਕ ਵੱਜਿਆ ਪਿਆ ਸਾਰੇ 'ਚ। ਗੱਡੀ ਤਾਂ ਐਂ ਲੱਗਦਾ ਵੀ ਖੋਬੀ ਨਾ ਜਾਵੇ ਕਿਤੇ। ਚੱਲਦੇ ਆ ਲੋਡ ਚੱਕ ਕੇ ਨਿਕਲਦੇ ਆ ਉਧਰ ਟੋਰਾਂਟੋ ਵੱਲ ਨੂੰ। ਰਾਹ 'ਚ ਦੋ ਕੁ ਥਾਵਾਂ ਤੇ ਲਾਉਣਾ ਵੀ ਆ ਲੋਡ ਵਿੱਚੋਂ, ਫਿਰ ਤੁਹਾਨੂੰ ਦਿਖਾਉਂਦੇ ਆ ਬਾਈ। ਲੋ ਬਈ, ਇਹ ਲੋਡ ਹੋ ਗਿਆ ਆਪਣਾ ਡਨ। ਬਾਜਵਾ ਸਾਹਿਬ ਫੋਟੋ ਖਿੱਚ ਰਹੇ ਆ ਵੀ ਅਸੀਂ ਸਿਕਿਉਰਲੀ ਬਈ ਇਹਨੂੰ ਲੱਦ ਲਿਆ। ਆਵੇ ਇੱਥੇ ਜੇ ਨਾ ਸ਼ਰੀਨਾ ਘੁੰਮੀ ਜਾਂਦੇ ਆ ਬਾਈ, ਤੇ ਇੱਥੇ ਜੇ ਕੁੜੀਆਂ ਫੋਟੋ ਖਿੱਚਦੀਆਂ ਕਹਿੰਦੇ। ਆਵੇ ਸੋਹਣੀ ਆਈ ਹੈ ਜੀ ਫੋਟੋ ਸਾਡੀ, ਸੋਹਣੀ ਆਈ ਆ।
ਬਾਹਰ ਦੀ ਹੋ ਕੇ, ਬਾਹਰ ਦੀ। ਹਾਂ, ਖੜ ਜਾ ਦੋ ਮਿੰਟ। ਹਾਂ, ਵੈਰੀ ਗੁੱਡ, ਖਿੱਚ ਲਈ ਉਹਨੇ।
Thank you ਜੀ, thank you.
Okay ਜੀ।
ਖਿੱਚ ਲਈ।
ਤੇ ਕੀ ਕਹਿਣਾ ਚਾਹੁੰਦੇ ਆ?
ਤੇਰੇ ਵਲੌਗ 'ਚ ਅਸੀਂ ਇਹ ਕਹਿਣਾ ਚਾਹੁੰਦੇ ਆ ਬਈ ਸਬਸਕ੍ਰਾਈਬ ਕਰ ਲਓ,
ਵੀ ਸਬਸਕ੍ਰਾਈਬ ਕਰ ਲਓ, ਸ਼ੇਅਰ।
ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ ਤੇ ਲਾਈਕ ਕਰ ਦਿਓ।
ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਹਾਂਜੀ ਬਾਈ ਜੀ, ਤਿੰਨ ਵੱਜ ਗਏ ਰਾਤ ਦੇ। ਬਾਈ ਹੋਣੀ ਤਾਂ ਪੈ ਗਏ ਆ, ਟਰੱਕ ਸੁੱਤੇ ਪਏ ਆ। ਮੈਂ ਕਿਹਾ ਆਪਾਂ ਕੌਫੀ ਫੜ ਲਈਏ ਵਿਨੀਪੈਗ ਤੋਂ, ਫਿਰ ਚੱਲਦੇ ਆ ਸਿੱਧਾ ਥੰਡਰ ਬੇ ਰੋਕਾਂਗੇ। ਬਾਈ medium triple triple with espresso shot. ਇਹਦੇ ਨਾਲ ਜਾਨ ਜੀ ਪੈ ਜਾਂਦੀ ਹੈ ਸਰੀਰ 'ਚ, ਹੌਸਲਾ ਜਿਹਾ ਹੋ ਜਾਂਦਾ ਵੀ ਐਸਪ੍ਰੈਸੋ ਸ਼ਾਟ ਪਵਾ ਲਿਆ ਕੌਫੀ 'ਚ। ਹੁਣ ਕਿੱਥੇ ਖੜਦੇ ਆ ਥੰਡਰ ਬੇ ਤਾਈਂ ਚੋਬਰ, ਫਿਰ ਨਹਾਵਾਂਗੇ ਜਾ ਕੇ। ਗੱਡੀ ਆਪਣੀ ਓਕੇ ਖੜੀ ਆ, ਬੈਲਟਾਂ ਬੋਲਟਾਂ ਟਾਇਟ ਆ, ਟਾਇਰ ਆਪਣੇ ਪਿਛਲੇ ਚੱਕੇ ਵੇ ਆ, ਸਾਰੀਆਂ ਓਕੇ ਆ ਜਮਾਂ ਰਿਪੋਰਟਾਂ। ਚੱਲਦੇ ਆ। ਸੀਗੇ ਕੋ ਖਾਣੇ ਪੀਣੇ ਆ, ਫਿਰ ਚੱਲਦੇ ਆ ਅੱਗੇ, ਲੋਡ ਲਾਵਾਂਗੇ। ਆ ਲਾਉਣਾ ਲੰਡਨ, ਉਹ ਵੀ ਲੰਡਨ ਦੇ ਕਾਰ ਲਾਉਣੀ ਆ ਆਪਾਂ ਸਕਾਰਬਰੋ। ਕੈਨੇਡਾ ਦਾ ਜੂਨ ਮਹੀਨਾ ਵੇਖ ਲਓ, ਦਿਨੇ ਗਰਮੀ ਲੱਗਦੀ ਆ, ਇਸ ਵੇਲੇ ਨੂੰ ਕੋਟ ਪਵਾ ਆਂਦਾ, ਕਹਿੰਦਾ ਚਾੜ ਲਓ ਕੋਟ ਬਈ, ਠੰਡ ਹੋ ਜਾਂਦੀ ਆ।
ਗੱਡੀ ਦੇ ਬਈ ਬੈਲਟ ਉੱਤੋਂ ਦੇ ਟਾਇਰ ਤੇ ਪਾ ਕੇ, ਇਧਰੋਂ ਪਾ ਕੇ ਸੰਗਲ ਆ ਵਿੱਚ ਪਾ ਕੇ ਤੇ ਇੱਥੋਂ ਗੇੜਾ ਦੇ ਕੇ ਤੇ ਟਾਈਟ ਕਰ ਦਈਦਾ ਕੰਮ ਚਾਰੇ ਟਾਇਰਾਂ ਨੂੰ, ਫੇਰ ਨਹੀਂ ਹਿਲਦੀ, ਜਿਵੇਂ ਮਰਜ਼ੀ ਤੁਰੇ ਜਾਓ। ਉਹ ਵਿਖਾਉਣੀ ਆ ਤੁਹਾਨੂੰ ਫਿਰ ਕਿੱਥੇ ਲਾਉਣੇ ਆ ਗੱਡੀ ਆਪਾਂ। ਇੱਥੇ ਲਾਵਾਂਗੇ ਕਾਰ ਬਈ, ਇੱਥੇ ਲਾ ਦੇਣੀ ਆ ਬਈ ਆ ਪੱਥਰਾਂ ਕੋਲੇ ਬੈਗ, ਇੱਥੋਂ ਲਾ ਲੈਣੀ ਆ। ਆਪਣੇ ਜੂਨ ਦੇ ਮਹੀਨੇ ਦਾ ਹਾਲ ਵੇਖੋ ਲਾ ਤੇ ਇੱਥੇ ਕਣਕਾਂ ਨਿਸਰੀਆਂ ਪਈਆਂ। ਡਿਲੀਵਰੀ ਕਰਕੇ ਘਰੇ ਆਏ, ਫਿਰ ਵਿਹਲੇ ਸੀ, ਘਾਹ ਕੱਟਿਆ। ਫਿਰ ਗਏ ਬਾਜ਼ਾਰ ਨੂੰ, ਛੱਡਿਆ ਮੂਸੇ ਵਾਲਾ, ਫਿਰ ਕੱਢੀਆਂ ਗੇੜੀਆਂ।
ਇਹਦਾ ਉੱਠੂਗਾ ਜਵਾਨੀ ਚ ਜਨਾਜ਼ਾ ਜੱਟ ਨਾਲੋਂ ਜ਼ਿਆਦੇ ਜਿਹਦੀ ਹਾਰ ਬੋਲਦੀ।